ਕਨਵੈਨਸ਼ਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੀ ਜਿੰਨੀ ਵੀ ਲੀਡਰਸ਼ਿਪ ਇੱਥੇ ਪਹੁੰਚੀ ਆ, ਸਭ ਦਾ ਧੰਨਵਾਦ। ਇੰਨਾ ਕੁ ਸਪਸ਼ਟ ਕਰ ਦਈਏ ਕਿ ਅੱਜ ਦੀ ਕਨਵੈਨਸ਼ਨ ਲੀਡਰਸ਼ਿਪ ਕਨਵੈਨਸ਼ਨ ਆ, ਬਲਾਕ ਦਾ ਲੀਡਰਸ਼ਿਪ ਹੋ ਸਕਦਾ। ਤੁਹਾਨੂੰ ਇੱਥੇ ਇਕੱਠਾ ਕਰਨ ਦਾ ਮਕਸਦ ਸਾਡਾ ਇਹ ਆ ਕਿ ਜਿਹੜੀ ਬਾਰ-ਬਾਰ ਸਟੇਜ ਤੋਂ ਗੱਲ ਹੋ ਰਹੀ ਆ ਕਿ ਆਹ ਸਾਰੇ ਮੁੱਦੇ ਸਾਡੇ ਰੋਲ ਦਿੱਤੇ ਗਏ ਨੇ, ਲੜਾਈ ਤਿੱਖੀ ਕਰਨ ਦੀ ਲੋੜ ਆ। ਲੜਾਈ ਤਿੱਖੀ ਸਿਰਫ ਨਾਅਰਿਆਂ ਨਾਲ ਤਿੱਖੀ ਨਹੀਂ ਹੁੰਦੀ, ਨਾ ਹੀ ਲੜਾਈ ਤਿੱਖੀ ਹੁੰਦੀ ਆ ਕਿ ਤੁਸੀਂ ਬਹੁਤ ਸਾਰਾ ਇੱਕ ਵੱਡਾ ਸਾਰਾ ਮੋਰਚਾ ਬਣਾ ਲਓ। ਲੜਾਈ ਤਿੱਖੀ ਹੁੰਦੀ ਆ ਕਿ ਕੀ ਤੁਸੀਂ ਸਮਝ ਰਹੇ ਹੋ ਕਿ ਤੁਹਾਡੇ ਮੁੱਦੇ ਮਸਲੇ ਰੁਕੇ ਕਿੱਥੇ ਹੋਏ ਨੇ? ਕੀ ਤੁਸੀਂ ਸਮਝ ਰਹੇ ਹੋ ਕਿ ਜਿਹੜੇ ਚਿਹਰਿਆਂ ਦੇ ਖਿਲਾਫ ਤੁਸੀਂ ਅੱਜ ਮੁਰਦਾਬਾਦ ਦਾ ਨਾਅਰਾ ਲਗਾ ਰਹੇ ਹੋ, ਚਾਰ ਸਾਲ ਪਹਿਲਾਂ ਤੁਸੀਂ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਹਨਾਂ ਨੂੰ ਵੋਟ ਵੀ ਪਾਈ ਹੋਊਗੀ, ਉਹਨਾਂ ਤੋਂ ਬਹੁਤ ਸਾਰੀਆਂ ਆਸਾਂ ਵੀ ਰੱਖੀਆਂ ਹੋਣਗੀਆਂ, ਤੇ ਉਸ ਤੋਂ ਪੰਜ ਸਾਲ ਪਹਿਲਾਂ ਜਿਨ੍ਹਾਂ ਨੂੰ ਵੋਟ ਪਾਈ ਸੀ ਉਹਨਾਂ ਤੋਂ ਵੀ ਬਹੁਤ ਸਾਰੀ ਆਸ ਰੱਖੀ ਹੋਊਗੀ। ਇਸ ਕਰਕੇ ਕਨਵੈਨਸ਼ਨ ਇਸ ਲਈ ਆ ਕਿ ਤੁਹਾਨੂੰ ਚਾਨਣਾ ਕੀਤਾ ਜਾ ਸਕੇ, ਪ੍ਰਕਾਸ਼ ਕੀਤਾ ਜਾ ਸਕੇ ਕਿ ਜਿਨ੍ਹਾਂ ਦੇ ਖਿਲਾਫ ਤੁਹਾਨੂੰ ਲੜਨਾ ਸੀ, ਅਸਲ ਦੇ ਵਿੱਚ ਤੁਸੀਂ ਉਹਨਾਂ ਨੂੰ ਆਪ ਤਾਕਤ ਬਖਸ਼ ਕੇ ਸੱਤਾ ਤੇ ਬਿਠਾਉਂਦੇ ਰਹੇ ਹੋ, ਤੇ ਜਿਨ੍ਹਾਂ ਦੇ ਡੰਡੇ ਤੇ ਝੰਡੇ ਤੁਹਾਨੂੰ ਮਜ਼ਬੂਤ ਕਰਨੇ ਸੀ ਉਹਨਾਂ ਨੂੰ ਅਸੀਂ ਪੌਣੇ ਪੰਜ ਸਾਲ ਤਾਂ ਯਾਦ ਰੱਖਦੇ ਰਹੇ ਆ, ਪਰ ਜਦੋਂ ਵੋਟਾਂ ਦਾ ਅਖੀਰਲਾ ਸਾਲ ਆ ਜਾਂਦਾ ਉਦੋਂ ਉਹ ਜਥੇਬੰਦੀਆਂ ਨੂੰ ਭੁੱਲ ਕੇ ਸਿਆਸੀ ਪਾਰਟੀਆਂ ਦੇ ਮਗਰ ਲੱਗ ਜਾਂਦੇ ਆ। ਇਸ ਕਰਕੇ ਅੱਜ ਦੀ ਕਨਵੈਨਸ਼ਨ ਇਸ ਕਰਕੇ ਆ, ਘੱਟੋ ਘੱਟ ਲੀਡਰਸ਼ਿਪ ਇਹ ਸਮਝ ਜਾਵੇ। ਜਿਹੜਾ ਬਾਰ-ਬਾਰ ਗੱਲ ਆਉਂਦੀ ਆ ਨਾ ਕਿ ਲੋਕ ਕਮੀ ਛੱਡ ਦਿੰਦੇ ਨੇ, ਲੋਕ ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਲੋਕ ਹੀ ਮਹਾਨ ਹੁੰਦੇ ਨੇ, ਲੋਕ ਹੀ ਤਬਦੀਲੀ ਦਾ ਸੰਦ ਹੁੰਦੇ ਨੇ। ਗੱਲ ਤਾਂ ਇਹ ਆ ਨਾ ਕਿ ਉਹਨਾਂ ਨੂੰ ਕੋਈ ਦਿਸ਼ਾ ਦਿਖਾਉਣ ਵਾਲਾ ਤਾਂ ਮਿਲ ਜਾਵੇ। ਤੁਸੀਂ ਜੇ ਉਹਨਾਂ ਨੂੰ ਦਿਸ਼ਾ ਦਿਖਾਓਗੇ, ਲੋਕਾਂ ਨੇ ਜਿੰਨੀਆਂ ਆਹ ਪ੍ਰਾਪਤੀਆਂ ਨੇ ਇਹ ਕਰ ਲੈਣੀਆਂ ਨੇ। ਯਾਦ ਕਰੋ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ, ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਲੋਕਾਂ ਨੂੰ ਜਾ ਕੇ ਸਮਝਾਇਆ ਕਿ ਤਿੰਨ ਖੇਤੀ ਕਾਨੂੰਨ ਖੇਤੀ ਤੇ ਵੀ ਹਮਲਾ, ਕਿਸਾਨੀ ਤੇ ਵੀ ਹਮਲਾ, ਪਰ ਇਸ ਦੇ ਪਿੱਛੇ ਸਰਕਾਰਾਂ ਤੋਂ ਵੀ ਵੱਧ ਕੇ ਕਾਰਪੋਰੇਟ ਨੇ, ਇਸ ਤੋਂ ਇਸ ਦੇ ਪਿੱਛੇ ਕਾਰਪੋਰੇਟਾਂ ਤੋਂ ਵੀ ਵੱਧ ਕੇ ਜਿਹੜਾ ਸਾਮਰਾਜੀ ਪ੍ਰਬੰਧ ਆ ਇਸ ਦੁਨੀਆ ਦਾ ਉਹ ਆ। ਤੇ ਜਦੋਂ ਲੋਕਾਂ ਨੂੰ ਸਮਝ ਆ ਗਈ, ਜਦੋਂ ਲੋਕਾਂ ਨੂੰ ਇਹ ਸਮਝ ਆ ਗਈ ਕਿ ਲੜਨਾ ਕਿਸ ਖਿਲਾਫ ਆ, ਤੇ ਉਹਨਾਂ ਦਾ ਭਰੋਸਾ ਬਣ ਗਿਆ ਵੀ ਇਹ ਲੀਡਰਸ਼ਿਪ ਹੁਣ ਡੋਲਦੀ ਨਹੀਂ, ਤਾਂ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਆਏ। ਅਸੀਂ ਕਹਿ ਦਿੰਦੇ ਆ ਕਿ ਮੋਗੇ ਨਹੀਂ ਆਏ, ਸੰਗਰੂਰ ਨਹੀਂ ਆਏ। ਲੋਕਾਂ ਨੂੰ ਜਦੋਂ ਸਮਝ ਬਣ ਜਾਂਦੀ ਆ, ਉਹਨਾਂ ਨੂੰ ਦਿੱਲੀ ਵੀ ਦੂਰ ਨਹੀਂ ਲੱਗਣ ਲੱਗ ਜਾਂਦੀ। ਦਿੱਲੀ ਵੀ ਐ ਲੱਗਦੀ ਆ ਕਿ ਸ਼ਾਇਦ ਆਹ ਜਿਹੜਾ ਸੰਗਰੂਰ ਵਾਲਾ ਅੱਡਾ, ਆਹ ਮੋਗੇ ਵਾਲਾ ਅੱਡਾ, ਆਹ ਪਟਿਆਲੇ ਅੱਡਾ ਵਾਲਾ ਅੱਡਾ, ਆਹ ਦਿੱਲੀ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਤੁਹਾਡੀ ਸਮਝ ਆਪਣੀ ਸਮਝ ਦੇ ਨਾਲ ਜੋੜੀਏ, ਆਪਣੀ ਇੱਕ ਸਾਂਝੀ ਸਮਝ ਦੇ ਵਿੱਚੋਂ ਲੋਕਾਂ ਨੂੰ ਰਾਹ ਦਿਖਾਈਏ ਕਿ ਆਪਣੇ ਲੜਨ ਦਾ ਰਾਹ ਕੀ ਹੋਣਾ ਚਾਹੀਦਾ।
ਅਸੀਂ ਮੁੱਦੇ ਬਹੁਤ ਸਾਰੇ ਦੇਖੇ ਪਿਛਲੇ ਚਾਰ ਸਾਲ ਦੇ ਵਿੱਚ, ਪਰ ਉਸ ਦੇ ਵਿੱਚੋਂ ਜਿਹੜੇ ਇਹ ਤਿੰਨ ਮੁੱਦੇ ਜਿਨ੍ਹਾਂ ਦੇ ਨਾਂ ਤੇ ਇਸ ਮੋਰਚੇ ਦਾ ਨਾਮ ਵੀ ਰੱਖਿਆ, ਇਹ ਚੁਣੇ ਨੇ। ਕਾਰਨ ਇਹ ਕਿ ਇਹ ਵਿਤਕਰੇ ਵਾਲੇ ਮੁੱਦੇ ਨੇ। ਜਦੋਂ ਸਕੇਲ ਦੀ ਗੱਲ ਕਰਦੇ ਆ, ਇੱਕੋ ਸਕੂਲ, ਇੱਕੋ ਦਫ਼ਤਰ, ਉਹਦੇ ਵਿੱਚ ਬੈਠੇ ਦੋ ਮੁਲਾਜ਼ਮ ਕਿ ਜਿਹਦੀ ਭਰਤੀ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਹੋਈ ਆ ਉਸ ਦੀ ਤਨਖਾਹ ਜ਼ਿਆਦਾ, ਜਿਸ ਦੀ ਸਤਾਰਾਂ ਸੱਤ ਵੀਹ ਤੋਂ ਬਾਅਦ ਹੋਈ ਆ ਉਸ ਦੀ ਤਨਖਾਹ ਉਸ ਦੇ ਮੁਕਾਬਲੇ ਬਹੁਤ ਘੱਟ। ਤੇ ਹੁਣ ਤਾਂ ਇੱਕ ਨਵਾਂ ਵਿਤਕਰਾ ਵੀ ਆ ਗਿਆ ਸਕੇਲਾਂ ਦੇ ਵਿੱਚ ਕਿ ਜਿਨ੍ਹਾਂ ਦੇ ਜਦੋਂ ਭਰਤੀ ਹੋਈ ਉਸ ਸਮੇਂ ਜਿਹੜੇ ਉਹਨਾਂ ਦੇ ਨਿਯਮ ਸੀ ਉਹ ਪੰਜਾਬ ਪੇ ਸਕੇਲਾਂ ਵਾਲੇ ਸੀ, ਤਾਂ ਜਿਹੜਾ ਆਹ ਨੋਟੀਫਿਕੇਸ਼ਨ ਆਇਆ ਪੰਜ ਜਨਵਰੀ ਵਾਲਾ, ਇਹ ਕਹਿ ਰਿਹਾ ਕਿ ਉਹਨਾਂ ਦੇ ਉੱਪਰ ਪੰਜਾਬ ਪੇ ਸਕੇਲ ਤਾਂ ਲਗਾ ਦਾਂਗੇ, ਪਰ ਉਹ ਪੰਜਾਬ ਪੇ ਸਕੇਲ ਵੀ ਨਵੇਂ ਤਰ੍ਹਾਂ ਦੇ ਹੋਣਗੇ। ਕਹਿਣ ਦਾ ਮਤਲਬ ਕਿ ਉਹ ਨਾ ਤਾਂ ਛੇਵੇਂ ਪੰਜਾਬ ਪੇ ਕਮਿਸ਼ਨ ਵਾਲੇ ਹੋਣਗੇ ਤੇ ਨਾ ਹੀ ਉਹ ਜਿਹੜੇ ਸਤਾਰਾਂ ਸੱਤ ਵੀਹ ਤੋਂ ਬਾਅਦ ਬਾਕੀ ਮੁਲਾਜ਼ਮ ਨੇ ਜਿਨ੍ਹਾਂ ਦੇ ਉੱਪਰ ਨਵੇਂ ਸਕੇਲ ਲਗਾਏ ਸੀ, ਨਾ ਉਹਨਾਂ ਵਰਗੇ ਹੋਣਗੇ, ਉਹ ਇੱਕ ਨਵੀਂ ਤਰ੍ਹਾਂ ਦੇ ਹੋਣਗੇ। ਕਹਿਣ ਦਾ ਮਤਲਬ ਪੰਜਵੇਂ ਪੇ ਸਕੇਲ ਨਾਲ ਕੰਪੇਅਰ ਕਰਕੇ ਲਿਆ ਕੇ ਫਿੱਟ ਉਹਨਾਂ ਨੂੰ ਫੇਰ ਸੱਤਵੇਂ ਪੇ ਕਮਿਸ਼ਨ, ਜਿਹੜਾ ਨਵਾਂ ਪੇ ਕਮਿਸ਼ਨ ਨਵੇਂ ਸਕੇਲ ਲਾਗੂ ਕੀਤੇ, ਉਹਦੇ ਵਿੱਚ ਹੀ ਲਿਆ ਕੇ ਕਰਨਾ। ਇਸ ਕਰਕੇ ਜਦੋਂ ਇੰਨੇ ਤਰ੍ਹਾਂ ਦਾ ਵਿਤਕਰਾ ਹੋਊਗਾ ਤਾਂ ਫਿਰ ਲੋਕ ਲੜਨਗੇ। ਜੇ ਅਸੀਂ ਨਹੀਂ ਲੜਾਵਾਂਗੇ ਤਾਂ ਉਹ ਆਪਸ 'ਚ ਕਹਿਣਗੇ। ਤਾਂ ਅਸੀਂ ਫਿਰ ਫੈਸਲਾ ਕੀਤਾ ਕਿ ਇਹਨਾਂ ਨੂੰ ਲਿਆ ਕੇ ਮੈਦਾਨ ਦੇ ਵਿੱਚ ਲੈ ਕੇ ਆਈਏ, ਉਹਨਾਂ ਨੂੰ ਦੱਸੀਏ ਕਿ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਵੀ ਜਿਹੜੇ ਭਰਤੀ ਹੋਏ ਨੇ ਉਹਨਾਂ ਨੂੰ ਕੋਈ ਕੋਈ ਐ ਨਹੀਂ ਹੈਗਾ ਕਿ ਉਹਨਾਂ ਨੂੰ ਬਹੁਤ ਕੁਝ ਦੇਤਾ ਸਰਕਾਰ ਨੇ। ਪੈਨਸ਼ਨ ਦੀ ਗੱਲ ਕਰੋ ਕਿ ਜਦੋਂ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਵਾਲਿਆਂ ਨੂੰ ਪੈਨਸ਼ਨ ਖੋਹ ਲਈ ਗਈ ਆ, ਤਾਂ ਇੱਕੋ ਦਫ਼ਤਰ ਇੱਕੋ ਅਦਾਰੇ ਦੇ ਵਿੱਚ ਪੁਰਾਣੀ ਪੈਨਸ਼ਨ ਲੈਣ ਵਾਲੇ ਵੀ ਨੇ, ਤੇ ਜਦੋਂ ਉਹ ਰਿਟਾਇਰ ਹੁੰਦਾ ਢੋਲ ਦੇ ਡਗੇ ਦੇ ਉੱਪਰ ਭੰਗੜਾ ਪਾਉਂਦਾ, ਮਾਲਕ ਤੀਵੀਂ ਦੋਨੋਂ ਪਤੀ ਪਤਨੀ ਦੋਨੋਂ ਘਰੇ ਜਾਂਦੇ ਨੇ, ਸਵਾਗਤ ਵੀ ਹੁੰਦਾ, ਤੇ ਉਹਦੇ ਜਿਹੜੇ ਬੱਚੇ ਨੇ ਉਹ ਵੀ ਕਮਰਾ ਜਾਂ ਕੋਠੀ ਤਿਆਰ ਕਰਕੇ ਰੱਖ ਦਿੰਦੇ ਨੇ ਕਿ ਬਾਪੂ ਨੂੰ ਬੇਬੇ ਨੂੰ ਇੱਥੇ ਰੱਖਣਾ। ਤੇ ਇੱਕ ਐਨ ਪੀ ਐਸ ਵਾਲੇ ਨੇ ਕਿ ਜਦੋਂ ਉਹ ਰਿਟਾਇਰ ਹੋ ਜਾਂਦੇ ਨੇ ਚਿੰਤਾ ਨਵੀਂ ਪੈ ਜਾਂਦੀ ਆ ਕਿ ਹੁਣ ਘਰ ਦੇ ਵਿੱਚ ਕਮਰਾ ਵੀ ਮਿਲੂਗਾ ਜਾਂ ਨਹੀਂ ਮਿਲੂਗਾ। ਕਾਰਨ ਜਿਸ ਤਰੀਕੇ ਦਾ ਪ੍ਰਬੰਧ ਆ, ਅਗਲਾ ਇਹ ਦੇਖਦਾ ਕਿ ਹੁਣ ਇਹ ਸਾਡੇ ਤੇ ਬੋਝ ਬਣ ਗਿਆ। ਤਾਂ ਇਸ ਕਰਕੇ ਇਹ ਵੀ ਇੱਕ ਵਿਤਕਰਾ, ਪੈਨਸ਼ਨ ਵਾਲੇ ਮਾਮਲੇ ਤੇ ਵੀ ਵਿਤਕਰਾ, ਤੇ ਭੱਤਿਆਂ ਦੇ ਮਾਮਲੇ ਤੇ ਉਸ ਤੋਂ ਵੀ ਵੱਡਾ ਵਿਤਕਰਾ ਕਿ ਇਹ ਦੋਨੇ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਨੇ, ਨਵੇਂ ਤੇ ਪੁਰਾਣੇ, ਇਹ ਇੱਕ ਹੋਰ ਵਿਤਕਰੇ ਦਾ ਸ਼ਿਕਾਰ ਨੇ ਕਿ ਪੇਂਡੂ ਭੱਤਾ ਜਦੋਂ ਦਾ ਬੰਦ ਕੀਤਾ, ਪਿੰਡਾਂ ਵਾਲਿਆਂ ਦੀ ਘੱਟ ਤਨਖਾਹ, ਵੱਡੇ ਸ਼ਹਿਰਾਂ 'ਚ ਜਿਹੜੇ ਨੌਕਰੀ ਕਰ ਰਹੇ ਨੇ ਉਹ ਲੋਕਲ ਜਾ ਕੇ ਵੀ ਵੱਧ ਤਨਖਾਹ ਲੈ ਰਹੇ ਨੇ। ਬਾਰਡਰ ਏਰੀਆ ਭੱਤਾ, ਬਾਰਡਰ ਦੇ ਵਿੱਚ ਕਿੰਨੇ ਹੀ ਨਵੇਂ ਮੁਲਾਜ਼ਮ ਨੇ ਜਿਹੜੇ ਉਹ ਨੌਕਰੀ ਕਰ ਰਹੇ ਨੇ, ਦੂਰ ਵੀ ਜਾ ਰਹੇ ਨੇ, ਹਾਦਸਿਆਂ ਦਾ ਸ਼ਿਕਾਰ ਵੀ ਹੋ ਰਹੇ ਨੇ, ਪੈਸਾ ਵੀ ਖਰਚ ਕਰ ਰਹੇ ਨੇ, ਤੇ ਉਹਨਾਂ ਨੂੰ ਬਾਰਡਰ ਏਰੀਆ ਭੱਤਾ ਨਹੀਂ ਦਿੱਤਾ ਜਾ ਰਿਹਾ। ਫਿਰ ਡੀਏ ਦਾ ਆਪਾਂ ਸਾਰੇ ਸ਼ਿਕਾਰ ਹੋ ਰਹੇ ਆ।
ਪਰ ਨਾਲ ਜਦੋਂ ਗੁਆਂਢੀ ਹਰਿਆਣੇ ਨੂੰ ਦੇਖਦੇ ਆ, ਕੇਂਦਰੀ ਮੁਲਾਜ਼ਮਾਂ ਨੂੰ ਦੇਖਦੇ ਆ, ਉਹਨਾਂ ਨੂੰ ਡੀਏ ਵੱਧ ਮਿਲ ਰਿਹਾ, ਸਾਨੂੰ ਉਹਨਾਂ ਨਾਲੋਂ ਸੋਲਾਂ ਪਰਸੈਂਟ ਡੀਏ ਘੱਟ ਮਿਲ ਰਿਹਾ। ਇਸ ਕਰਕੇ ਅਸੀਂ ਇਹ ਤਿੰਨ ਮੁੱਦੇ ਉਹ ਚੁਣੇ ਕਿ ਜਿਹੜੇ ਵਿਤਕਰੇ ਉੱਪਰ ਆਧਾਰਿਤ ਨੇ, ਜਿਨ੍ਹਾਂ ਦੀ ਮੁਲਾਜ਼ਮਾਂ ਨੂੰ ਸਭ ਤੋਂ ਵੱਧ ਚੋਭ ਆ। ਇਹ ਨਹੀਂ ਹੈਗਾ ਕਿ ਇਸ ਤੋਂ ਪਹਿਲਾਂ ਕੋਈ ਸਾਂਝਾ ਫਰੰਟ ਜਾਂ ਸਾਂਝਾ ਮੋਰਚਾ ਪੰਜਾਬ ਦੇ ਵਿੱਚ ਨਹੀਂ ਸੀ। ਅਸੀਂ ਕੀ ਨਵਾਂ ਕਰਨ ਜਾ ਰਹੇ ਹਾਂ? ਅਸੀਂ ਨਵਾਂ ਇਹ ਕਰਨ ਜਾ ਰਹੇ ਹਾਂ ਕਿ ਇਸ ਸਾਂਝਾ ਮੋਰਚਾ ਜਿਹੜਾ, ਇਸ ਦੀ ਦਿਸ਼ਾ ਜਿਹੜੀ ਆ, ਉਹ ਦਿਸ਼ਾ ਇਸ ਤਰੀਕੇ ਦੀ ਤੈਅ ਕਰਨ ਜਾ ਰਹੇ ਹਾਂ ਕਿ ਇਹ ਨਵੇਂ ਪੁਰਾਣੇ ਨੂੰ, ਵਿਤਕਰੇ ਵਾਲਿਆਂ ਨੂੰ ਆਪਸ ਵਿੱਚ ਲੜਾਉਣ ਦੀ ਥਾਂ ਤੇ ਉਹਨਾਂ ਨੂੰ ਇੱਕ ਦੂਜੇ ਦੀਆਂ ਗਲਵੱਕੜੀਆਂ ਤੇ ਜੋਟੀਆਂ ਪਾਉਣਾ ਸਿਖਾਊਗਾ। ਉਹਨਾਂ ਨੂੰ ਸਿਖਾਊਗਾ ਕਿ ਤੁਹਾਡਾ ਦੁਸ਼ਮਣ ਸਰਕਾਰ ਆ, ਕਾਰਪੋਰੇਟ ਆ, ਸਰਮਾਏਦਾਰੀ ਆ, ਇਹ ਸਾਮਰਾਜੀ ਪ੍ਰਬੰਧ ਆ। ਇੱਕ ਗੱਲ ਯਾਦ ਰੱਖਿਓ, ਇਹ ਜਿਹੜਾ ਪ੍ਰਬੰਧ ਆ ਨਾ ਸਰਮਾਏਦਾਰੀ ਦਾ, ਇਹਦੇ ਅੰਦਰ ਹੀ ਇਹਦੀਆਂ ਵਿਰੋਧਤਾਈਆਂ ਪਈਆਂ ਨੇ। ਜਿੰਨਾ ਇੱਥੋਂ ਸਟੇਜ ਤੋਂ ਜ਼ਿਕਰ ਹੋਇਆ ਕਿ ਇਸ ਦੇ ਵਿੱਚ ਲੁੱਟ ਹੋ ਰਹੀ ਆ ਕਿਰਤੀ ਜਮਾਤ ਦੀ, ਤਾਂ ਉਹ ਇਸ ਦੇ ਅੰਦਰ ਹੀ ਪਈਆਂ ਨੇ। ਤੁਸੀਂ ਇਹ ਦੇਖੋ ਕਿ ਜਦੋਂ ਵੀ ਕਿਸੇ ਫੈਕਟਰੀ ਦੇ ਵਿੱਚ, ਉਦਯੋਗ ਦੇ ਵਿੱਚ ਕੋਈ ਵੀ ਸਮਾਨ ਤਿਆਰ ਹੁੰਦਾ, ਤਾਂ ਜਦੋਂ ਫੈਕਟਰੀ ਦੇ ਵਿੱਚ, ਉਦਯੋਗ ਦੇ ਵਿੱਚ ਕੋਈ ਸਮਾਨ ਤਿਆਰ ਹੁੰਦਾ, ਤਾਂ ਉਸ ਨੂੰ ਤਿਆਰ ਕਰਨ ਵਾਸਤੇ ਤਾਂ ਸਮੂਹਕ ਯਤਨ ਨੇ, ਉਸ ਦੇ ਵਿੱਚ ਮਸ਼ੀਨਾਂ ਲਗਾਈਆਂ ਜਾਂਦੀਆਂ ਨੇ, ਉਸ ਦੇ ਵਿੱਚ ਕੋਈ ਮਜ਼ਦੂਰ ਦਾ ਕੰਮ ਕਰਦਾ, ਕੋਈ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ, ਕੋਈ ਮੈਨੇਜਰ ਦਾ ਕੰਮ ਕਰਦਾ, ਕੋਈ ਕੋਈ ਕੰਮ ਕਰਦਾ, ਉਹਨੂੰ ਤਿਆਰ ਕਰਦੇ ਨੇ, ਲੋਡ ਕਰਕੇ ਬਾਜ਼ਾਰਾਂ ਤੱਕ ਲੈ ਕੇ ਜਾਂਦੇ ਨੇ, ਉਸ ਦੇ ਵਿੱਚ ਟਰਾਂਸਪੋਰਟ ਸ਼ਾਮਲ ਹੁੰਦੀ ਆ, ਕਿੰਨਾ ਕੁ ਸ਼ਾਮਲ ਹੁੰਦਾ। ਮਤਲਬ ਪੈਦਾਵਾਰ ਸਮੂਹਕ ਆ, ਪਰ ਮਾਲਕੀ ਕੀ ਆ? ਨਿੱਜੀ ਆ। ਜਦੋਂ ਪੈਦਾਵਾਰ ਸਮੂਹਕ ਹੋਵੇ, ਫਿਰ ਮਾਲਕੀ ਨਿੱਜੀ ਕਿਉਂ ਹੋਵੇ ਬਈ? ਫਿਰ ਜਦੋਂ ਜੇਬਾਂ ਦੇ ਵਿੱਚ ਪੈਸਾ ਜਾਣਾ, ਉਹ ਫਿਰ ਜਿਹੜੇ ਜਿਨ੍ਹਾਂ ਨੇ ਉਸ ਨੂੰ ਤਿਆਰ ਕਰਨ ਦੇ ਵਿੱਚ ਆਪਣਾ ਹਿੱਸਾ ਪਾਇਆ, ਉਹਨਾਂ ਦੀ ਜੇਬਾਂ ਦੇ ਵਿੱਚ ਕਿਉਂ ਨਹੀਂ ਪੈਸਾ ਗਿਆ? ਤਾਂ ਇਹ ਜਿਹੜੀ ਵਿਰੋਧਤਾਈ ਆ ਨਾ, ਇਹੀ ਵਿਰੋਧਤਾਈ ਆ ਜਿਹੜੀ ਇੱਥੋਂ ਇਨਕਲਾਬ ਨੂੰ ਜਨਮ ਦਿੰਦੀ ਆ। ਇੱਥੋਂ ਆਪਸ ਦੇ ਵਿੱਚ ਸਰਕਾਰ ਜਾਂ ਉਹਦੇ ਪਿੱਛੇ ਜਿਹੜੀਆਂ ਤਾਕਤਾਂ ਨੇ, ਉਹਨਾਂ ਨੂੰ ਪਹਿਚਾਨ ਜੇ ਹੋ ਜਾਵੇ, ਉਹਨਾਂ ਦੇ ਖਿਲਾਫ ਲੜਾਈ ਬਣਾਉਂਦੀ ਆ। ਤਾਂ ਤੁਸੀਂ ਦੇਖੋ, ਮੈਂ ਤੁਹਾਡੇ ਨਾਲ ਸਿਰਫ ਜਿਹੜੀ ਇਹ ਗੱਲ ਸਾਂਝੀ ਕਰਨਾ ਚਾਹਣਾ ਕਿ ਇਹ ਜਿਹੜਾ ਦੌਰ ਚੱਲ ਰਿਹਾ, ਇਹਦੀ ਬਹੁਤ ਵਿਆਖਿਆ ਹੋਈ ਆ। ਇਹ ਦੌਰ ਇਹ ਵੀ ਆ ਕਿ ਜਿਸ ਦੇ ਵਿੱਚ ਜਿਹੜੀ ਨਿਊ ਮਿਡਲ ਕਲਾਸ, ਜਿਹਨੂੰ ਅਸੀਂ ਸਾਰੇ ਬਿਲੋਂਗ ਕਰਦੇ ਆ, ਨਿਊ ਮਿਡਲ ਕਲਾਸ ਜਿਹੜੀ ਖੜੀ ਕੀਤੀ ਸੀ ਦੁਨੀਆ ਭਰ ਦੇ ਵਿੱਚ ਸਰਮਾਏਦਾਰੀ ਪ੍ਰਬੰਧ ਨੇ ਆਪਣਾ ਪ੍ਰਬੰਧ ਚਲਾਉਣ ਦੇ ਲਈ, ਇਹ ਹੁਣ ਦੌਰ ਉਹ ਆ ਜਿਸ ਦੇ ਵਿੱਚ ਮਿਡਲ ਕਲਾਸ ਨੂੰ ਉਹਨਾਂ ਨੇ ਖਤਮ ਕਰਨਾ। ਤੁਸੀਂ ਅੰਕੜੇ ਚੱਕ ਕੇ ਦੇਖੋ ਕਿ ਉੱਨੀ ਸੌ ਪੰਜਾਹ ਦੇ ਵਿੱਚ ਸਤਾਰਾਂ ਪਰਸੈਂਟ ਨਿਊ ਮਿਡਲ ਕਲਾਸ ਸੀ ਯੂ ਐਸ ਏ ਦੇ ਵਿੱਚ ਤੇ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ। ਤੇ ਅੱਜ ਜਦੋਂ ਦੇਖਦੇ ਆ ਕਿ ਇੱਕ ਵਾਰੀ ਉਸ ਦੀ ਗਿਣਤੀ ਵਧਾਈ ਗਈ, ਸਤਾਈ ਤੋਂ ਅਠਾਈ ਤੀਹ ਪਰਸੈਂਟ ਤੱਕ ਵਧਾ ਦਿੱਤੀ ਗਈ। ਹੁਣ ਇਹ ਮੁਲਕਾਂ ਦੇ ਵਿੱਚ ਵੀ ਸਿਰਫ ਤੇਰਾਂ ਪਰਸੈਂਟ ਨਿਊ ਮਿਡਲ ਕਲਾਸ ਰਹਿ ਗਈ ਆ। ਤੇ ਇਹ ਨਿਊ ਮਿਡਲ ਕਲਾਸ ਦਾ ਵੀ ਕਰੈਕਟਰ ਬਦਲ ਰਿਹਾ। ਪਹਿਲਾਂ ਜਨਤਕ ਅਦਾਰੇ ਖੜੇ ਕੀਤੇ, ਜਨਤਕ ਅਦਾਰਿਆਂ ਦੇ ਵਿੱਚ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਹੇਠਾਂ ਤੋਂ ਲੈ ਕੇ ਉੱਪਰ ਤੱਕ। ਕਹਿਣ ਦਾ ਮਤਲਬ ਹੇਠਾਂ ਜਿਹੜੇ ਪੀਅਨ ਨੇ ਜਾਂ ਚੌਕੀਦਾਰ ਨੇ, ਉੱਥੋਂ ਲੈ ਕੇ ਉੱਪਰਲੇ ਅਦਾਰਿਆਂ ਤੱਕ, ਬਿਊਰੋਕ੍ਰੇਸੀ ਤੱਕ ਇਹ ਪ੍ਰਬੰਧ ਖੜਾ ਕੀਤਾ।
ਭਾਰਤ ਦੇ ਵਿੱਚ ਵੀ ਖੜਾ ਹੋਇਆ, ਪਰ ਹੁਣ ਤੁਹਾਡੇ ਸਾਹਮਣੇ ਆ, ਕਿਉਂਕਿ ਉਹਨਾਂ ਨੂੰ ਲੋੜ ਨਹੀਂ ਰਹੀ, ਕਿਉਂਕਿ ਜੋ ਪ੍ਰਬੰਧ ਖੜਾ ਕਰਨਾ ਸੀ ਉਹ ਕਰ ਲਿਆ ਤੇ ਹੁਣ ਉਹਨੂੰ ਵੇਚਿਆ ਜਾ ਰਿਹਾ। ਉੱਨੀ ਸੌ ਇਕਾਨਵੇਂ ਦੀਆਂ ਨੀਤੀਆਂ ਜਿਹੜੀਆਂ ਭਾਰਤ 'ਚ ਆਈਆਂ ਨੇ, ਇਹ ਸਾਰੇ ਸੰਸਾਰ 'ਚ ਆਈਆਂ ਨੇ। ਜਿਹੜਾ ਯੂ ਐਸ ਏ ਦਾ ਮੈਂ ਜ਼ਿਕਰ ਕੀਤਾ, ਯੂਕੇ ਦਾ ਜ਼ਿਕਰ ਕੀਤਾ, ਸਾਰਿਆਂ 'ਚ ਪੜੋ, ਸਾਰਿਆਂ 'ਚ ਹੀ ਇਹ ਨੀਤੀਆਂ ਆਈਆਂ ਤੇ ਜਿਹੜਾ ਖੜਾ ਕੀਤਾ ਹੋਇਆ ਜਿੰਨਾ ਇਹ ਢਾਂਚਾ ਸੀ, ਉਸ ਨੂੰ ਹੁਣ ਖਤਮ ਕਰਕੇ ਕਾਰਪੋਰੇਟਾਂ ਨੂੰ ਵੇਚਿਆ ਜਾ ਰਿਹਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਇਹ ਖਤਮ ਕਰਨਾ ਤਾਂ ਉਸ ਦਾ ਕਰੈਕਟਰ ਵੀ ਬਦਲ ਰਿਹਾ ਕਿ ਜਿਹੜੀ ਮਿਡਲ ਕਲਾਸ ਆ, ਹੁਣ ਉਹਨੂੰ ਇਹ ਕਿਹਾ ਜਾ ਰਿਹਾ ਕਿ ਹੁਣ ਤੁਹਾਡੇ ਲਈ ਸਰਕਾਰੀ ਅਦਾਰੇ ਨਹੀਂ ਹੈਗੇ, ਹੁਣ ਤੁਹਾਡੇ ਲਈ ਪ੍ਰਾਈਵੇਟ ਅਦਾਰੇ ਨੇ। ਮਿਡਲ ਕਲਾਸ ਉਹ ਹੋਊਗੀ ਜਿਹੜੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਕੰਮ ਕਰੂਗੀ। ਇਹ ਪੈਟਰਨ ਤੁਸੀਂ ਪੜ੍ਹੋ, ਸਮਝੋ। ਦੋ ਹਜ਼ਾਰ ਪੱਚੀ ਦੀ ਰਿਪੋਰਟ ਬਿਲਕੁਲ ਐ ਜਿਹੜੀ ਇਨਇਕੁਐਲਿਟੀ ਵਾਲੀ ਆ, ਕਿਵੇਂ ਕਿਵੇਂ ਇਹ ਪ੍ਰਬੰਧ ਆ ਜਿਹੜਾ ਅੰਦਰੋਂ ਵਿਰੋਧਤਾਈਆਂ ਨਾਲ ਭਰਿਆ ਹੋਇਆ ਕਿ ਬਈ ਜੇ ਇਹ ਲੋਕ ਪੱਖੀ ਪ੍ਰਬੰਧ ਹੋਵੇ ਫੇਰ ਤਾਂ ਜਿੰਨੀ ਧਨ ਦੌਲਤ ਆ ਉਹ ਲੋਕਾਂ ਦੀ ਜੇਬ ਦੇ ਵਿੱਚ ਇਕੱਠੀ ਹੋਵੇ। ਪਰ ਦੋ ਹਜ਼ਾਰ ਪੱਚੀ ਦੀ ਇਨਇਕੁਐਲਿਟੀ ਵਾਲੀ ਜਿਹੜੀ ਵਰਲਡ ਰਿਪੋਰਟ ਆ, ਉਹ ਇਹ ਕਹਿ ਰਹੀ ਆ ਕਿ ਸਿਖਰਲੇ ਦਸ ਪਰਸੈਂਟ ਕੋਲ ਪਝੱਤਰ ਪਰਸੈਂਟ ਧਨ ਦੌਲਤ ਇਕੱਠੀ ਹੋ ਗਈ ਦੁਨੀਆ ਭਰ ਦੇ ਵਿੱਚ, ਤੇ ਭਾਰਤ ਦੇ ਵਿੱਚ ਸਿਖਰਲੇ ਦਸ ਪਰਸੈਂਟ ਕੋਲ ਪੈਂਹਠ ਪਰਸੈਂਟ ਧਨ ਦੌਲਤ ਇਕੱਠੀ ਹੋ ਗਈ, ਤੇ ਹੇਠਲੇ ਪੰਜਾਹ ਪਰਸੈਂਟ ਨੇ ਜਿਹੜੇ ਦੁਨੀਆ ਭਰ ਦੇ ਵਿੱਚ ਸਿਰਫ ਤੇ ਸਿਰਫ ਦੋ ਪਰਸੈਂਟ ਧਨ ਦੌਲਤ ਰਹਿ ਗਈ ਉਹਨਾਂ ਦੇ ਕੋਲ। ਕਹਿਣ ਦਾ ਮਤਲਬ ਰਤ ਵੀ ਨਿਚੋੜ ਦਿੱਤਾ ਗਿਆ ਹੇਠਲੇ ਤਬਕੇ ਦਾ ਤਾਂ, ਤੇ ਭਾਰਤ ਦੇ ਵਿੱਚ ਹੇਠਲੇ ਪੰਜਾਹ ਪਰਸੈਂਟ ਕੋਲ ਛੇ ਪਰਸੈਂਟ ਧਨ ਦੌਲਤ ਰਹਿ ਗਈ ਆ। ਤਾਂ ਫਿਰ ਹੁਣ ਕਾਰਪੋਰੇਟ ਦਾ, ਸਰਮਾਏਦਾਰੀ ਦਾ ਨਿਸ਼ਾਨਾ ਕੌਣ ਆ? ਨਿਸ਼ਾਨਾ ਮਿਡਲ ਕਲਾਸ ਆ, ਜਿਹੜੀ ਦੁਨੀਆ ਭਰ ਦੇ ਵਿੱਚ ਹਾਲੇ ਵੀ ਚਾਲੀ ਪਰਸੈਂਟ ਗਿਣਤੀ ਹੋਣ ਦੇ ਬਾਵਜੂਦ ਸਾਢੇ ਤੇਈ ਪਰਸੈਂਟ ਧਨ ਦੌਲਤ ਲਈ ਬੈਠੀ ਆ। ਭਾਰਤ ਦੇ ਵਿੱਚ ਉਹੀ ਚਾਲੀ ਪਰਸੈਂਟ ਗਿਣਤੀ ਆ ਜਿਹੜੀ ਉਹ ਅਠਾਈ ਪਰਸੈਂਟ ਧਨ ਦੌਲਤ ਲਈ ਬੈਠੀ ਆ। ਇਸ ਕਰਕੇ ਬਿਜਲੀ ਬਿੱਲ ਲਿਆਂਦਾ ਗਿਆ ਭਾਰਤ ਦੇ ਵਿੱਚ, ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਕਿ ਜਿਹੜੀ ਮਿਡਲ ਕਲਾਸ ਬਿਜਲੀ ਦੀ ਸਹੂਲਤ ਮਾਣ ਰਹੀ ਆ ਸਰਕਾਰੀ ਅਦਾਰਿਆਂ ਦੇ ਰੂਪ ਦੇ ਵਿੱਚ, ਹੁਣ ਉਹ ਕਾਰਪੋਰੇਟਾਂ ਦੇ ਹਵਾਲੇ ਹੋਊ। ਜਦੋਂ ਬਿਜਲੀ ਦਾ ਬਿੱਲ ਭਰਨਾ ਪਊਗਾ ਤੁਹਾਨੂੰ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ, ਤਾਂ ਤੁਹਾਡਾ ਸਰਮਾਇਆ, ਮਿਡਲ ਕਲਾਸ ਦਾ ਸਰਮਾਇਆ ਸਿਖਰਲੇ ਅਮੀਰਾਂ ਕਾਰਪੋਰੇਟਾਂ ਕੋਲ ਜਾਊਗਾ ਹੀ ਜਾਊਗਾ। ਇਸ ਕਰਕੇ ਬੀਜ ਬਿੱਲ ਦੋ ਹਜ਼ਾਰ ਪੱਚੀ ਲਿਆਂਦਾ ਕਿ ਜਿਹੜੀ ਕਿਸਾਨੀ ਸਾਹ ਭਰਦੀ ਆ, ਜਿਨ੍ਹਾਂ ਦੇ ਕੋਲ ਕੁਝ ਪੈਸਾ ਹੈਗਾ, ਉਹ ਖਿੱਚ ਕੇ ਕਿਵੇਂ ਸਰਮਾਏਦਾਰਾਂ ਦੇ ਕੋਲ ਲੈ ਕੇ ਜਾਣਾ। ਇਸ ਕਰਕੇ ਲੇਬਰ ਕੋਡ ਲਿਆਂਦੇ ਨੇ ਕਿ ਜਿਹੜਾ ਹੇਠਲਾ ਤਬਕਾ ਜਿਹਦਾ ਰੱਤ ਤੱਕ ਨਿਚੋੜ ਦਿੱਤਾ ਗਿਆ, ਕਿ ਹੁਣ ਉਹਦਾ ਸਾਹ ਕਿਵੇਂ ਬੰਦ ਕਰਨਾ, ਕਿ ਜਿਹੜਾ ਥੋੜਾ ਮੋਟਾ ਉਹਨਾਂ ਨੂੰ ਸਬਸਿਡੀਆਂ ਮਿਲ ਰਹੀਆਂ ਨੇ ਕਿਵੇਂ ਖਤਮ ਕਰਨੀਆਂ ਨੇ। ਤੇ ਤੁਹਾਡਾ ਤੁਹਾਡਾ ਤਾਂ ਭਰਾਵੋ ਤੇ ਭੈਣੋ ਹਾਲ ਬਿਲਕੁਲ ਤੁਹਾਡੇ ਸਾਹਮਣੇ ਆ ਕਿ ਤੁਹਾਡੀ ਪੈਨਸ਼ਨ ਗਈ, ਤੁਹਾਡੇ ਸਕੇਲ ਗਏ, ਤੁਹਾਡੇ ਭੱਤੇ ਗਏ, ਨੌਕਰੀਆਂ ਨੇ ਜਿਹੜੀਆਂ ਪੱਕੀਆਂ ਹੋਣ ਦੀ ਥਾਂ ਤੇ ਕੱਚੀਆਂ ਹੋ ਗਈਆਂ। ਤਾਂ ਹੁਣ ਇਹ ਅੰਦਾਜ਼ਾ ਲਗਾਓ ਨਾ, ਕੋਈ ਇਸ ਦੇ ਵਿੱਚ ਵਹਿਮ ਦੇ ਵਿੱਚ ਹੋਵੇ ਕਿ ਇਹ ਆਪੇ ਹੀ ਪੂਰਾ ਹੋ ਜੂ ਜਾਂ ਰਵਾਇਤੀ ਲੜਾਈ ਨਾਲ ਪੂਰਾ ਹੋ ਜਾਊਗਾ, ਇਹ ਹੋਣਾ ਨਹੀਂ।
ਇਹ ਨਹੀਂ ਹੋਣਾ। ਜੇ ਵਰਲਡ ਵਰਲਡ ਲੈਵਲ ਤੇ ਇਹ ਪੈਟਰਨ ਚੱਲ ਰਿਹਾ ਕਿ ਕੁਝ ਹੱਥਾਂ ਦੇ ਵਿੱਚ ਧਨ ਦੌਲਤ ਇਕੱਠੀ ਹੋ ਰਹੀ ਆ, ਤਾਂ ਇਹ ਵੀ ਦੇਖੋ ਕਿ ਵਰਲਡ ਲੈਵਲ ਤੇ ਇਹ ਵੀ ਪੈਟਰਨ ਚੱਲ ਰਿਹਾ ਕਿ ਲੋਕ ਮੈਦਾਨ 'ਚ ਆ ਰਹੇ ਨੇ। ਯੂਰਪੀ ਦੇਸ਼ਾਂ ਦੇ ਵਿੱਚ ਲੋਕ ਮੈਦਾਨ 'ਚ ਆ ਰਹੇ ਨੇ, ਜਿੱਥੇ ਟਰੈਕਟਰ ਨੇ ਜਿਹੜੇ ਉਹ ਫਰਾਂਸ ਦੇ ਪਿੰਡਾਂ ਦੇ, ਜਰਮਨੀ ਦੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਦੀਆਂ ਰਾਜਧਾਨੀਆਂ ਦੇ ਵਿੱਚ ਪਹੁੰਚ ਰਹੇ ਨੇ। ਜੇ ਭਾਰਤ ਦੇ ਵਿੱਚ ਦਿੱਲੀ ਆ ਜਿਹੜੀ ਇੱਕ ਸਾਲ ਘੇਰ ਕੇ ਰੱਖੀ ਕਿਸਾਨਾਂ ਦੇ ਵਿੱਚ, ਤਾਂ ਦੁਨੀਆ ਭਰ ਦੇ ਵਿੱਚ ਇਹ ਵਾਪਰ ਰਿਹਾ। ਤਾਂ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡਾ ਜਿਹੜਾ ਇਹ ਮੁਲਾਜ਼ਮਾਂ ਦਾ ਮੋਰਚਾ, ਇਹ ਆਪਣੀਆਂ ਮੰਗਾਂ ਲਈ ਵੀ ਲੜੇ ਤੇ ਇਹ ਸਮਝੇ ਕਿ ਲੁੱਟੇ ਸਿਰਫ ਤੁਸੀਂ ਨਹੀਂ ਜਾ ਰਹੇ। ਕਈ ਵਾਰ ਅਸੀਂ ਸਵੇਰੇ ਉੱਠਦੇ ਆ ਕਿ ਸਾਨੂੰ ਆਹ ਨਹੀਂ ਮਿਲਿਆ, ਪੈਨਸ਼ਨ ਗਈ, ਭੱਤੇ ਗਏ, ਸਕੇਲ ਗਏ। ਦੇਖੋ ਤਾਂ ਸਹੀ ਨਾ ਕਿ ਦੁਨੀਆ ਭਰ ਦੇ ਵਿੱਚ ਵਾਪਰ ਕੀ ਰਿਹਾ। ਤੁਹਾਨੂੰ ਲੱਗੂਗਾ ਫਿਰ ਕਿ ਤੁਹਾਡੇ ਸੰਗੀ ਸਾਥੀ ਕੌਣ ਨੇ। ਤੁਹਾਡੇ ਸੰਗੀ ਸਾਥੀ ਕਿਸਾਨ ਨੇ, ਤੁਹਾਡੇ ਸੰਗੀ ਸਾਥੀ ਮਜ਼ਦੂਰ ਨੇ, ਤੁਹਾਡੇ ਸੰਗੀ ਸਾਥੀ ਕੱਚੇ ਮੁਲਾਜ਼ਮ ਨੇ, ਪੱਕੇ ਮੁਲਾਜ਼ਮ ਨੇ। ਅਸੀਂ ਇੱਕ ਦੂਜੇ ਦੇ ਸੰਗੀ ਸਾਥੀ ਆ। ਪਰ ਹੋ ਕੀ ਰਿਹਾ ਕਿ ਜਿਹੜੇ ਸੰਗੀ ਸਾਥੀ ਹੋਣੇ ਚਾਹੀਦੇ ਨੇ, ਉਹਨਾਂ ਨੂੰ ਹੀ ਆਪਸ 'ਚ ਭੇੜਨ ਦੀ ਜਿਹੜੀ ਤਰੀਕੇ ਨੇ, ਢੰਗ ਤਰੀਕੇ ਉਹ ਲਿਆਂਦੇ ਜਾ ਰਹੇ ਨੇ। ਮੈਂ ਤੁਹਾਨੂੰ ਇੱਕ ਉਦਾਹਰਣ ਦਿੰਨਾ। ਜਦੋਂ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਚੱਲਿਆ ਤਾਂ ਉਸ ਸਮੇਂ ਜਿਹੜੀ ਦਿੱਲੀ ਸੀ ਘੇਰੀ ਹੋਈ ਸੀ, ਪੂਰਾ ਐ ਨੱਕ 'ਚ ਦਮ ਕੀਤਾ ਹੈ ਸੀ ਕੇਂਦਰ ਸਰਕਾਰ ਦੇ, ਤਾਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਵੰਡਣ ਦੇ ਜਿਹੜੇ ਤਰੀਕੇ ਸੀ ਉਹ ਲਿਆਂਦੇ ਗਏ। ਇੱਕ ਉਹਨਾਂ ਨੇ ਗੱਲ ਚਲਾਈ ਕਿ ਜਿਹੜੀ ਲੀਡਰਸ਼ਿਪ ਆ ਉਹ ਤਾਂ ਹੈਗੀ ਆ ਬੁੱਢੀ, ਤੇ ਜਿਹੜੇ ਨੌਜਵਾਨ ਨੇ ਉਹ ਵੱਧ ਲੜਨਾ ਚਾਹੁੰਦੇ ਨੇ। ਇਸ ਕਰਕੇ ਨੌਜਵਾਨ ਵਰਸਸ ਲੀਡਰਸ਼ਿਪ ਇੱਕ ਜਿਹੜਾ ਉਹ ਸੀ ਉਹ ਖੜਾ ਕੀਤਾ ਉਹਨਾਂ ਨੇ ਟ੍ਰੈਂਡ। ਪਰ ਤੁਹਾਡੇ ਸਾਹਮਣੇ ਆ ਕਿ ਨੌਜਵਾਨੀ ਦੇ ਨਾਂ ਤੇ ਜਿਨ੍ਹਾਂ ਨੇ ਮੋਰਚੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਤੇ ਉਹ ਲੀਡਰਸ਼ਿਪ ਸਿਆਣੀ ਵੀ ਰਹੀ ਤੇ ਸਮਝਦਾਰ ਵੀ ਰਹੀ, ਤੇ ਇੱਕ ਸਾਲ ਲੜ ਕੇ ਉਹ ਜਿੱਤੇ। ਪਰ ਪਾੜਨ ਦੀ ਕੋਸ਼ਿਸ਼ ਜ਼ਰੂਰ ਹੋਈ, ਕਦੇ ਉਸ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਨਾਂ ਦੇ ਉੱਪਰ, ਕਦੇ ਪੁਰਾਣੇ ਤੇ ਨਵੇਂ ਦੇ ਨਾਂ ਦੇ ਉੱਪਰ। ਜਿਹੜੀ ਇੱਥੋਂ ਗੱਲ ਚੱਲੀ ਕਿ ਪੁਰਾਣਾ ਤੇ ਨਵਾਂ, ਦੇਖੋ ਪੁਰਾਣੇ ਤੇ ਨਵੇਂ ਤਾਂ ਇੱਕ ਦੂਜੇ ਦੇ ਸਹਾਇਕ ਨੇ। ਜਿਹੜੀ ਲੀਡਰਸ਼ਿਪ ਅੱਜ ਪੁਰਾਣੀ ਲੱਗ ਰਹੀ ਆ ਉਹ ਵੀ ਕਦੇ ਨਵੀਂ ਸੀ, ਜਿਹੜੀ ਅੱਜ ਨਵੀਂ ਆ ਉਸ ਨੇ ਵੀ ਕਦੇ ਪੁਰਾਣਾ ਹੋਣਾ। ਤਾਂ ਗੱਲ ਇਹ ਆ ਕਿ ਜਿਹੜੇ ਇੱਕ ਦੂਜੇ ਦੇ ਸਹਿਯੋਗੀ ਨੇ, ਉਹਨਾਂ ਨੂੰ ਸਹਿਯੋਗੀਆਂ ਨੂੰ ਆਪਸ ਚ ਭੇੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਸਾਨੂੰ ਉਸ ਤੋਂ ਸੁਚੇਤ ਹੋਣ ਦੀ ਜ਼ਰੂਰਤ ਆ। ਹੁਣ ਜਿੰਨੇ ਮੈਂ ਮਸਲਿਆਂ ਦੀ ਗੱਲ ਕੀਤੀ, ਪੀੜਤ ਕੌਣ ਨਹੀਂ ਬਈ? ਕੀ ਪੁਰਾਣੇ ਨੇ ਜਿਹੜੇ ਸਕੂਲਾਂ ਦੇ ਵਿੱਚ ਦਫ਼ਤਰਾਂ 'ਚ ਤੁਹਾਡੇ ਬੈਠੇ, ਕੀ ਉਹ ਡੀਏ ਤੋਂ ਪੀੜਤ ਨਹੀਂ? ਕੀ ਉਹ ਭੱਤਿਆਂ ਤੋਂ ਪੀੜਤ ਨਹੀਂ? ਕੀ ਉਹ ਪੈਨਸ਼ਨ ਤੋਂ ਪੀੜਤ ਨਹੀਂ? ਤੇ ਹੁਣ ਜਿਹੜੇ ਨਵਿਆਂ ਦੇ ਵਿੱਚੋਂ ਹੀ ਨਵੇਂ ਇੱਕ ਹੋਰ ਕੱਢ ਦਿੱਤੇ ਕਿ ਜੇ ਤੁਹਾਡੇ ਨਿਯਮ ਨੇ ਜਿਹੜੇ ਉਹ ਸੇਵਾ ਨਿਯਮਾਂ ਦੇ ਵਿੱਚ ਪੰਜਾਬ ਪੇ ਸਕੇਲ ਨਹੀਂ ਲਿਖਿਆ ਹੋਇਆ, ਤਾਂ ਫਿਰ ਤੁਹਾਨੂੰ ਪੰਜਾਬ ਪੇ ਸਕੇਲ ਨਹੀਂ ਮਿਲੂ, ਨਵੇਂ ਸਕੇਲ ਮਿਲਣਗੇ। ਆ ਜਿਹੜਾ ਪੰਜ ਜਨਵਰੀ ਦਾ ਪੱਤਰ ਪੜ੍ਹ ਕੇ ਤਾਂ ਦੇਖੋ, ਜਿਹੜੇ ਉਹ ਨੇ ਉਹਨਾਂ ਨੂੰ ਤਾਂ ਹੁਣ ਤਨਖਾਹ ਸਕੇਲ ਬਿਲਕੁਲ ਸਭ ਤੋਂ ਘੱਟ ਦਿੱਤੇ ਜਾਣਗੇ। ਤਾਂ ਇਸ ਕਰਕੇ ਉਹ ਵੀ ਨਵਿਆਂ ਦੇ ਵਿੱਚੋਂ ਵੀ ਨਵੇਂ ਕੱਢ ਦਿੱਤੇ। ਦੇਖੋ ਸਾਨੂੰ ਲੋੜ ਇਹ ਆ ਕਿ ਨਵੇਂ ਤੇ ਪੁਰਾਣੇ ਦਾ ਸੁਮੇਲ ਤੇ ਉਹਨਾਂ ਦੀ ਜੋਟੀ ਪਾਈਏ। ਨਵੇਂ ਦੇ ਵਿੱਚੋਂ ਊਰਜਾ ਨਿਕਲਦੀ ਆ, ਪੁਰਾਣੇ ਦੇ ਵਿੱਚੋਂ ਸਮਝ ਨਿਕਲਦੀ ਆ। ਤੇ ਅਸੀਂ ਇਹ ਬਿਲਕੁਲ ਚਾਹੁੰਦੇ ਆ, ਜਿਵੇਂ ਜਰਮਨਜੀਤ ਜੀ ਨੇ ਕਿਹਾ ਕਿ ਕਿਸੇ ਸਮੇਂ ਜਦੋਂ ਅਸੀਂ ਅਸੀਂ ਬੈਠੇ ਹੁੰਦੇ ਸੀ ਸਾਹਮਣੇ, ਤਾਂ ਸਾਡੀ ਪੁਰਾਣੀ ਲੀਡਰਸ਼ਿਪ ਨੇ ਸਾਨੂੰ ਸਪੇਸ ਦਿੱਤੀ, ਸਮਝ ਦਿੱਤੀ, ਸਮਝ ਦਿੱਤੀ, ਅਸੀਂ ਅੱਗੇ ਆਏ। ਪਰ ਇੱਕ ਗੱਲ ਯਾਦ ਰੱਖਿਓ, ਪੁਰਾਣਾ ਜਦੋਂ ਖਤਮ ਹੁੰਦਾ, ਪੁਰਾਣਾ ਖਤਮ ਵੀ ਕਰਨਾ, ਪਰ ਉਸ ਦੇ ਵਿੱਚੋਂ ਜੋ ਸਿੱਖਣ ਵਾਲੀ ਚੀਜ਼ ਆ ਉਹ ਨਾਲ ਲੈ ਕੇ ਅੱਗੇ ਵਧਣੀ ਆ। ਉਦਾਹਰਨ ਇਸ ਦੀ ਆ ਕਿ ਜਦੋਂ ਕਿਸਾਨ ਨਾ ਖੇਤ ਦੇ ਵਿੱਚ ਬੀਜ ਬੀਜਦਾ, ਬੀਜ ਬੀਜਦਾ, ਉਹਦੀ ਰਾਖੀ ਕਰਦਾ, ਉਹਨੂੰ ਖਾਦ ਪਾਉਂਦਾ ਤੇ ਉਹ ਪੁੰਗਰਦਾ ਤੇ ਫਸਲ ਹੁੰਦੀ ਆ। ਤਾਂ ਪੁਰਾਣੇ ਦੇ ਵਿੱਚੋਂ ਨਵਾਂ ਨਿਕਲਦਾ, ਪਰ ਨਵਾਂ ਹੈਗਾ ਉਪਜਾਊ, ਨਵਾਂ ਹੈਗਾ ਅਗਾਂਹ ਵਧੂ, ਫੇਰ ਤਾਂ ਚੰਗਾ। ਪਰ ਜੇ ਨਵਾਂ ਅਗਾਂਹ ਵਧੂ ਹੋਣ ਦੀ ਥਾਂ ਤੇ ਜੋ ਆਰਐਸਐਸ ਦੀ ਪਹੁੰਚ ਆ ਕਿ ਪਿਛਾਕੜ ਪਹੁੰਚ ਬਣਾ ਦਿਓ, ਇਹ ਬਣਾ ਦਿਓ ਕਿ ਦਿਮਾਗ ਦੇ ਵਿੱਚ ਨਵੀਂ ਊਰਜਾ, ਨਵੀਂ ਸੋਚ, ਅਗਾਂਹ ਵਧੂ ਵਿਚਾਰਾਂ ਦੀ ਥਾਂ ਤੇ ਪਿਛਾਕੜ ਵਿਚਾਰ ਆ ਜਾਣ, ਫਿਰ ਇਹੋ ਜਿਹਾ ਜਿਹੜਾ ਨਵਾਂ ਹੋਊਗਾ ਨਾ, ਉਹ ਜਦੋਂ ਚੁਰਾਸੀ ਹੋਊਗੀ ਦਿੱਲੀ ਦੇ ਵਿੱਚ ਦੰਗਿਆਂ ਦਾ ਹਿੱਸਾ ਬਣੂਗਾ, ਜਦੋਂ ਦੋ ਹਜ਼ਾਰ ਚਾਰ ਹੋਊਗਾ ਗੁਜਰਾਤ ਦੇ ਵਿੱਚ ਦੰਗਿਆਂ ਦਾ ਹਿੱਸਾ ਬਣੂਗਾ। ਇਸ ਕਰਕੇ ਇਸ ਤਰੀਕੇ ਦੀ ਫਿਰਕਾ ਪ੍ਰਸਤੀ ਦੀ ਜਿਹੜੀ ਇਸ ਸਮੇਂ ਚੱਲ ਰਹੀ ਆ, ਉਸ ਤੋਂ ਸੁਚੇਤ ਹੋਈਏ, ਨਵੇਂ ਤੇ ਪੁਰਾਣੇ ਨੂੰ ਸੁਮੇਲ ਬਣਾਈਏ, ਸਮਝੀਏ ਕਿ ਸਾਡੀਆਂ ਆਪਸ ਦੀਆਂ ਵਿਰੋਧਤਾਈਆਂ ਨੇ ਜਿਹੜੀਆਂ, ਉਹ ਬੈਠ ਕੇ ਹੱਲ ਕਰ ਸਕਦੇ ਆ ਆਪਾਂ। ਪਰ ਜਿਹੜੀ ਵਿਰੋਧਤਾਈ ਸਾਡੀ ਸੱਤਾ ਦੇ ਨਾਲ ਆ, ਸਰਮਾਏਦਾਰੀ ਦੇ ਨਾਲ ਆ, ਇਸ ਸਾਮਰਾਜੀ ਪ੍ਰਬੰਧ ਦੇ ਨਾਲ ਆ, ਉਹ ਅਟੁੱਟ ਆ, ਉਹਦੇ ਤੇ ਕੋਈ ਸਮਝੌਤਾ ਨਹੀਂ। ਲੀਡਰਸ਼ਿਪ ਡੋਲਦੀ ਕਦੋਂ ਆ? ਲੀਡਰਸ਼ਿਪ ਡੋਲਦੀ ਉਦੋਂ ਆ ਜਿਨ੍ਹਾਂ ਦੇ ਨਾਲ ਅਟੁੱਟ ਵਿਰੋਧਤਾਈ ਆ, ਉਹਨਾਂ ਦੇ ਬਾਰੇ ਭੁਲੇਖੇ ਦਾ ਸ਼ਿਕਾਰ ਹੋ ਜਾਂਦੇ ਨੇ ਕਿ ਜੇ ਕਿਸੇ ਬਿਊਰੋਕਰੇਟ ਨੇ, ਜੇ ਕਿਸੇ ਸਰਕਾਰ ਦੇ ਮੰਤਰੀ ਨੇ, ਮੁੱਖ ਮੰਤਰੀ ਨੇ ਹੱਸ ਕੇ ਗੱਲ ਕਰ ਲਈ, ਚਾਹ ਦੇ ਨਾਲ ਸਮੋਸਾ ਬਰਫੀ ਖਵਾ ਦਿੱਤੀ, ਤਾਂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਸਾਡੇ ਦੁਸ਼ਮਣ ਨਹੀਂ, ਸਾਡੇ ਦੋਸਤ ਨੇ। ਅਸੀਂ ਇਹ ਸਮਝਦੇ ਆ ਕਿ ਸਾਹਮਣੇ ਵਾਲਾ ਜਦੋਂ ਸਾਡੀ ਵਿਰੋਧੀ ਜਮਾਤ ਦੇ ਵਿੱਚੋਂ ਆ, ਤਾਂ ਸਾਡੀ ਟੇਬਲ ਟਾਕ ਵੀ ਉਸੇ ਤਰੀਕੇ ਦੀ ਹੋਊਗੀ, ਸਾਡੀ ਗੱਲਬਾਤ ਵੀ ਉਸੇ ਤਰੀਕੇ ਦੀ ਹੋਊਗੀ ਤੇ ਉਸ ਦੇ ਪ੍ਰਤੀ ਅਪਰੋਚ ਆ ਜਿਹੜੀ ਉਹ ਵੀ ਉਸੇ ਤਰੀਕੇ ਦੀ ਹੋਊਗੀ। ਤੇ ਜਿੰਨੇ ਸਾਡੇ ਸਾਥੀ ਨੇ, ਚਾਹੇ ਕੋਈ ਨਵੇਂ ਨੇ, ਚਾਹੇ ਕੋਈ ਪੁਰਾਣੇ ਨੇ, ਚਾਹੇ ਕੋਈ ਪੁਰਾਣੀ ਪੈਨਸ਼ਨ ਲੈ ਰਹੇ ਨੇ, ਨਵੀਂ ਪੈਨਸ਼ਨ, ਪੁਰਾਣੇ ਸਕੇਲ, ਨਵੇਂ ਸਕੇਲ, ਕੁਝ ਵੀ ਲੈ ਰਹੇ ਨੇ, ਉਹ ਸਾਡੇ ਸੰਗੀ ਸਾਥੀ ਨੇ। ਉਹਨਾਂ ਦੇ ਇਤਰਾਜ਼ ਮਿਲ ਕੇ ਦੂਰ ਕਰ ਲਾਂਗੇ, ਉਹਨਾਂ ਦੇ ਕੋਈ ਆਪਸ 'ਚ ਕੋਈ ਗਲਤਫਹਿਮੀ ਬਣ ਗਈ, ਮਿਲ ਕੇ ਦੂਰ ਕਰ ਲਾਂਗੇ, ਪਰ ਸਰਕਾਰ, ਸੱਤਾ, ਸਰਮਾਏਦਾਰੀ, ਸਾਮਰਾਜੀ ਪ੍ਰਬੰਧ ਨਾਲ ਸਾਡੀ ਦੁਸ਼ਮਣੀ ਆ ਜਿਹੜੀ ਉਹ ਅਟੁੱਟ ਆ। ਇਸ ਕਰਕੇ ਜਿਹੜੀ ਤਾਂ ਲੀਡਰਸ਼ਿਪ ਇਸ ਵਿਰੋਧਤਾਈ ਨੂੰ ਸਮਝੂਗੀ ਕਿ ਕਿਹੜੀ ਵਿਰੋਧਤਾਈ ਹੱਲ ਕੀਤੀ ਜਾ ਸਕਦੀ ਆ, ਕਿਹੜੀ ਵਿਰੋਧਤਾਈ ਨਹੀਂ ਹੱਲ ਹੋ ਸਕਦੀ, ਉਹ ਲੀਡਰਸ਼ਿਪ ਸਫਲ ਹੋਊਗੀ, ਉਹ ਲੀਡਰਸ਼ਿਪ ਹੀ ਅਗਵਾਈ ਕਰ ਸਕਦੀ ਆ। ਅਸੀਂ ਸਮਝਦੇ ਆ ਕਿ ਜੇ ਇਹ ਮੋਰਚਾ ਪੁਰਾਣੀ ਲੀਡਰਸ਼ਿਪ ਦੀਆਂ ਗਲਤੀਆਂ ਤੋਂ ਵੀ ਸਿੱਖੇ, ਪੁਰਾਣੇ ਮੋਰਚਿਆਂ ਦੀਆਂ ਗਲਤੀਆਂ ਤੋਂ ਵੀ ਸਿੱਖੇ, ਜੋ ਉਹਨਾਂ ਨੇ ਚੰਗਾ ਕੀਤਾ ਉਸ ਤੋਂ ਵੀ ਸਿੱਖੇ, ਫੇਰ ਪ੍ਰਾਪਤੀਆਂ ਕਰੂਗਾ। ਨਹੀਂ ਸਿਰਫ ਪੁਰਾਣੇ ਨੂੰ ਭੰਡ ਦੇਣਾ ਕਿ ਪੁਰਾਣੇ ਘੱਟ ਲੜਦੇ ਸੀ ਤਾਂ ਅਸੀਂ ਨਵਾਂ ਬਣਾਇਆ।
ਤਿੱਖਾ ਵੀ ਲੜਾਂਗੇ, ਲਗਾਤਾਰ ਵੀ ਲੜਾਂਗੇ, ਕਿਸਾਨਾਂ ਮਜ਼ਦੂਰਾਂ ਦੇ ਵਾਂਗ ਮੋਰਚੇ ਲਗਾਉਣ ਲਈ ਵੀ ਤਿਆਰ ਹੋਵਾਂਗੇ, ਤਾਂ ਪ੍ਰਾਪਤੀਆਂ ਹੋਣਗੀਆਂ। ਨਹੀਂ ਕੋਈ ਵਹਿਮ ਚ ਰਹਿ ਜਾਵੇ ਕਿ ਅਖੀਰਲੇ ਸਾਲ ਚ ਪ੍ਰਾਪਤੀਆਂ ਹੋ ਜਾਣਗੀਆਂ। ਅਖੀਰਲਾ ਸਰਕਾਰ ਇਸ ਪਾਰਟੀ ਦਾ, ਪਰ ਨਵੀਂ ਪਾਰਟੀ ਜਿਹੜੀ ਆਊਗੀ ਉਹ ਪਹਿਲਿਆਂ ਨਾਲੋਂ ਵੱਧ ਲੁਟੇਰੀ ਹੋਊਗੀ। ਇਸ ਕਰਕੇ ਇਸ ਸਾਲ ਵੀ ਲੜਨਾ, ਅਗਲੇ ਸਾਲ ਵੀ ਲੜਨਾ, ਉਸ ਤੋਂ ਅਗਲੇ ਸਾਲ ਵੀ ਲੜਨਾ, ਉਦੋਂ ਤੱਕ ਲੜਨਾ ਜਦ ਤੱਕ ਅਸੀਂ ਆਪਣੀਆਂ ਮੰਗਾਂ ਮਸਲੇ ਨਹੀਂ ਪੂਰੀਆਂ ਕਰਵਾ ਲੈਂਦੇ, ਜਦ ਤੱਕ ਅਸੀਂ ਕਿਸਾਨ ਮਜ਼ਦੂਰ ਨਾਲ ਜੋਟੀ ਪਾ ਕੇ ਇਸ ਗਲੇ ਸੜੇ ਪ੍ਰਬੰਧ ਜਿਹਦੇ ਉੱਪਰ ਕਾਬਜ ਸਰਮਾਏਦਾਰੀਆਂ ਉਸ ਨੂੰ ਨਹੀਂ ਪਲਟਾ ਦਿੰਦੇ, ਸਾਡੀ ਲੜਾਈ ਨਹੀਂ ਖਤਮ ਹੋਣੀ, ਨਹੀਂ ਮੁੱਕਣੀ। ਇਹ ਤਹੱਈਆ ਜਿੱਥੋਂ ਲੈ ਕੇ ਚੱਲੀਏ। ਤੇ ਅਸੀਂ ਇਹ ਫੈਸਲਾ ਕੀਤਾ ਕਿ ਅੱਜ ਦੀ ਕਨਵੈਨਸ਼ਨ ਇੱਥੇ ਐਲਾਨ ਕਰ ਰਹੇ ਆ ਕਿ ਇਹ ਕਨਵੈਨਸ਼ਨ ਸ਼ੁਰੂਆਤ ਆ, ਅੱਜ ਦਾ ਮਾਰਚ ਵੀ ਸ਼ੁਰੂਆਤ ਆ। ਅਸੀਂ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਸ਼ਹਿਰ ਸੰਗਰੂਰ ਆ, ਵੈਸੇ ਤਾਂ ਸਾਡਾ ਸਵਾਲ ਵੀ ਆ, ਇੱਕ ਨਵੀਂ ਤਰ੍ਹਾਂ ਦੀ ਸਰਕਾਰ ਆ ਗਈ ਕਿ ਚਿਹਰੇ ਕੋਈ ਹੋਰ ਨੇ, ਠੀਕ ਹੈ ਸਰਮਾਏਦਾਰੀ ਵੀ ਪਿੱਛੇ ਆ, ਪਰ ਉਸ ਦੇ ਵਿਚਕਾਰ ਹੁਣ ਵਿਚੋਲੇ ਨਵੇਂ ਆ ਗਏ। ਕਿ ਜੇ ਸਿੱਖਿਆ ਮੰਤਰੀ ਦੀ ਗੱਲ ਕਰਦੇ ਆ ਕਿ ਫਿਰ ਸਾਡੇ ਜਿਹੜੇ ਮੰਤਰੀ ਨੇ ਉਹਨਾਂ ਦੀ ਜਗ੍ਹਾ ਤੇ ਸਾਨੂੰ ਨਜ਼ਰ ਆਉਂਦਾ ਸਿਸੋਦੀਆ। ਜੇ ਅਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਆ ਤਾਂ ਭਗਵੰਤ ਮਾਨ ਦੀ ਜਗ੍ਹਾ ਤੇ ਕੇਜਰੀਵਾਲ ਨਜ਼ਰ ਆਉਂਦਾ। ਤਾਂ ਇਸ ਕਰਕੇ ਇਹ ਨਵੇਂ ਕਿਸਮ ਦੇ ਜਿਹੜੇ ਇੱਥੇ ਸੱਤਾ ਤੇ ਕਾਬਜ ਹੋ ਗਏ ਤੇ ਇਹਨਾਂ ਨੂੰ ਵੀ ਭਜਾਉਣਾ, ਇਹਨਾਂ ਨੂੰ ਵੀ ਹਰਾਉਣਾ, ਪਰ ਬਾਕੀਆਂ ਬਾਰੇ ਕਿਸੇ ਭੁਲੇਖੇ ਦਾ ਸ਼ਿਕਾਰ ਨਹੀਂ ਹੋਣਾ। ਇਸ ਕਰਕੇ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਸੰਗਰੂਰ ਦੇ ਵਿੱਚ ਇੱਕ ਵੱਡੀ ਰੈਲੀ ਨਵੇਂ ਪੁਰਾਣੇ ਮੁਲਾਜ਼ਮਾਂ ਦਾ ਜਿਹਦੇ ਵਿੱਚ ਸੁਮੇਲ ਹੋਊਗਾ ਉਹ ਆਪਾਂ ਕਰਨੀ ਆ। ਤੇ ਜਿਹੜਾ ਆਪਣੇ ਕੋਲ ਆਹ ਸਵਾ ਮਹੀਨਾ, ਇਹ ਨਿੱਠ ਕੇ ਤਿਆਰੀ ਕਰਨੀ ਆ। ਲੋਕਾਂ 'ਚ ਜਾਓ, ਲੋਕਾਂ 'ਚ ਜਾਓ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ, ਉਹਨਾਂ ਦੇ ਕੋਈ ਇਤਰਾਜ਼ ਵੀ ਹੋਣਗੇ, ਤੁਹਾਨੂੰ ਪੁੱਛੂਗਾ ਵੀ ਕਿ ਬਈ ਤੁਹਾਡੀ ਜਥੇਬੰਦੀ ਨੂੰ ਫੰਡ ਦਿੰਨੇ ਆ, ਤੁਹਾਡੇ ਨਾਲ ਜਾਂਦੇ ਆ, ਕਿਉਂ ਨਹੀਂ ਪ੍ਰਾਪਤੀਆਂ ਹੋਈਆਂ। ਉਹਨਾਂ ਦੇ ਜਿੰਨੇ ਵੀ ਇਤਰਾਜ਼ ਨੇ ਨਾਲ ਲੈ ਕੇ ਆਓ, ਨਾਲ ਲੈ ਕੇ ਆਓ, ਉਹਨਾਂ ਤੇ ਚਰਚਾ ਕਰੋ ਆਪਣੀਆਂ ਬਲਾਕ ਮੀਟਿੰਗਾਂ ਦੇ ਵਿੱਚ, ਜ਼ਿਲ੍ਹਾ ਮੀਟਿੰਗਾਂ 'ਚ, ਸੂਬਾ ਮੀਟਿੰਗ ਦੇ ਵਿੱਚ, ਫੇਰ ਫੇਰ ਲੋਕਾਂ ਦੇ ਵਿੱਚ ਜਾਓ। ਇਹੀ ਹੱਲ ਆ, ਇਸ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਇਸ ਕਰਕੇ ਪੰਦਰਾਂ ਫਰਵਰੀ ਦੀ ਜਿਹੜੀ ਸੰਗਰੂਰ ਰੈਲੀ ਆ, ਇਹ ਇੱਕ ਮਹੀਨਾ ਆਪਾਂ ਟਿਕ ਕੇ ਨਹੀਂ ਬੈਠਣਾ, ਆਪਣੇ ਸਕੂਲਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਜਾ ਕੇ ਲਾਮਬੰਦੀ ਕਰਨੀ ਆ। ਲਾਮਬੰਦੀ ਵੱਖਰੀ ਤਰ੍ਹਾਂ ਦੀ ਹੋਊਗੀ ਤਾਂ ਵੱਖਰੇ ਤਰ੍ਹਾਂ ਦਾ ਇਕੱਠ ਹੋਊਗਾ। ਸਿਰਫ ਫੋਨਾਂ ਤੇ ਮੈਸੇਜ ਪਾ ਦੇਣਾ ਕਿ ਇੱਥੇ ਆ ਜਾਓ, ਉੱਥੇ ਆ ਜਾਓ, ਨਹੀਂ। ਹਾਲੇ ਵੀ ਜਿਹੜੀ ਲਾਮਬੰਦੀ ਲੋਕਾਂ ਦੇ ਵਿੱਚ ਜਾ ਕੇ ਕੀਤੀ ਜਾਂਦੀ ਆ ਉਹਦਾ ਕੋਈ ਬਦਲ ਨਹੀਂ। ਸੰਯੁਕਤ ਕਿਸਾਨ ਮੋਰਚੇ ਨੇ ਉਹ ਲਾਮਬੰਦੀ ਕੀਤੀ, ਪੰਜਾਬ ਬੰਦ ਤੋਂ ਲੈ ਕੇ ਭਾਰਤ ਬੰਦ ਤੇ ਦਿੱਲੀ ਨੂੰ ਇੱਕ ਸਾਲ ਘੇਰ ਕੇ ਰੱਖਿਆ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਲੋਕਾਂ ਨੂੰ ਤੁਸੀਂ ਲਾਮਬੰਦ ਕਰਕੇ ਵੱਡੀਆਂ ਪ੍ਰਾਪਤੀਆਂ ਕਰ ਸਕੋ ਤਾਂ ਤੁਹਾਨੂੰ ਲੋਕਾਂ ਦੇ ਵਿੱਚ ਜਾਣਾ ਪਊਗਾ। ਅਸੀਂ ਇਹੀ ਫੈਸਲਾ ਕੀਤਾ। ਬਾਕੀ ਪ੍ਰੋਗਰਾਮ ਉਸ ਦੇ ਵਿੱਚ ਵਿਚਕਾਰ ਕਿਹੜੇ ਆਉਣਗੇ ਉਹ ਵੀ ਤੁਹਾਡੇ ਤੱਕ ਪਹੁੰਚ ਜਾਣਗੇ। ਮੈਂ ਇੱਕ ਹੋਰ ਅਪੀਲ ਕਰਨੀ ਆ, ਮੋਗੇ ਦੀ ਧਰਤੀ ਤੇ ਬੈਠੇ ਹੋ ਕਿ ਇਸੇ ਮੋਗੇ ਜ਼ਿਲ੍ਹੇ ਦੇ ਵਿੱਚ ਦੋ ਅਧਿਆਪਕਾਂ ਦੀ ਮੌਤ ਹੋਈ ਚੋਣ ਡਿਊਟੀਆਂ ਦੌਰਾਨ। ਮੇਰੀ ਅਪੀਲ ਆ ਕਿ ਉਹ ਅਧਿਆਪਕਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਇੱਥੇ ਜਿਹੜੀ ਅਠਾਰਾਂ ਜਨਵਰੀ ਨੂੰ ਮੋਗੇ ਦੀ ਦਾਣਾ ਮੰਡੀ ਦੇ ਵਿੱਚ ਅਧਿਆਪਕ ਜਥੇਬੰਦੀਆਂ ਵੱਲੋਂ ਰੈਲੀ ਕੀਤੀ ਜਾ ਰਹੀ ਆ, ਮੇਰੀ ਅਪੀਲ ਆ ਕਿ ਉਸ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਆਓ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਓ ਤੇ ਸਰਕਾਰ ਨੂੰ ਆਓ ਐਕਸਪੋਜ਼ ਕਰੀਏ, ਨੰਗਾ ਕਰੀਏ ਕਿ ਤੁਸੀਂ ਕਹਿ ਰਹੇ ਹੋ ਕਿ ਸਿੱਖਿਆ ਕ੍ਰਾਂਤੀ ਆ, ਪਰ ਕ੍ਰਾਂਤੀ ਤਾਂ ਤੁਹਾਡੀ ਪੁਲਿਸ ਦੀ ਆ ਨਾ। ਪੁਲਿਸ ਸਟੇਟ ਬਣਾਉਣ ਜਾ ਰਹੇ ਹੋ, ਇਸੇ ਕਰਕੇ ਜੇ ਪੁਲਿਸ ਮੁਲਾਜ਼ਮ ਦੀ ਔਨ ਡਿਊਟੀ ਡੈਥ ਹੁੰਦੀ ਆ ਤਾਂ ਇੱਕ ਇੱਕ ਕਰੋੜ, ਜੇ ਅਧਿਆਪਕ ਦੀ ਡੈਥ ਹੋ ਗਈ ਤਾਂ ਉਸ ਦਾ ਮੁੱਲ ਦਸ ਦਸ ਲੱਖ ਪਾਇਆ ਜਾਂਦਾ। ਇਸ ਕਰਕੇ ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ ਹੈਗਾ। ਅਧਿਆਪਕਾਂ, ਮੁਲਾਜ਼ਮ ਆ, ਅਸੀਂ ਚਾਹੁੰਦੇ ਹਾਂ ਕਿ ਸਾਡਾ ਮਾਨ ਸਨਮਾਨ ਹੋਵੇ। ਬੱਚੇ ਪੁਲਿਸ ਮੁਲਾਜ਼ਮਾਂ ਦੇ ਵੀ ਨੇ, ਬੱਚੇ ਬਾਕੀ ਮੁਲਾਜ਼ਮਾਂ ਦੇ ਵੀ ਹੈਗੇ ਨੇ। ਇਸ ਕਰਕੇ ਜਿਹੜੇ ਉਹ ਪਤੀ ਪਤਨੀ ਦੀ ਮੌਤ ਹੋਈ ਆ, ਸਾਡੇ ਅਧਿਆਪਕ ਜੋੜੇ ਸਾਥੀ ਸੀ ਜਿਹੜੀ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਲੜਾਈ ਇੱਥੇ ਮੋਗੇ ਦੀ ਧਰਤੀ ਤੇ ਹੋਣੀ ਆ, ਉਸ ਤੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼।